ਰੱਬ ਦੇਖਿਆ ਤਾਂ ਕਿਤੇ ਹੈ ਨਹੀਂ, ਪਰ ਰੱਬ ਦੇ ਅਸੀਂ ਨਾਲ ਹੀ ਰਹਿੰਦੇ ਹਾਂ, 24 ਘੰਟੇ ਰੱਬ ਦੇ ਦਰਸ਼ਨ ਕਰਦੇ ਹਾਂ। ਕੀ ਹੋ ਗਿਆ ਫਿਰ? ਕੀ ਹੋਇਆ? ਕੀ ਹੋਇਆ? ਕੀ ਹੋਇਆ? ਨਵਾਂ ਰੇਡੀਓ ਮਿਲ ਗਿਆ? ਕਿੱਡਾ?
ਏਡਾ ਵੱਡਾ।
ਐਡਾ ਵੱਡਾ? ਓਏ ਤੇਰੀ ਨੂੰ।
ਵੱਖ-ਵੱਖ ਖੇਤਰਾਂ ਦੇ ਉੱਤੇ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਸੀ ਜੀ, ਬਹੁਤ ਸਾਰੀਆਂ ਪ੍ਰਾਪਤੀਆਂ।
ਰੇਡੀਓ ਤਾਂ ਮੇਰਾ ਵਾ, ਮੈਂ ਤਾਂ ਤੈਨੂੰ ਦੇਣਾ ਹੀ ਨਹੀਂ। ਨਾ ਯਾਰ, ਇਹ ਤਾਂ ਮੇਰਾ ਵਾ। ਤੇਰਾ ਵਾ?
ਮੇਰਾ ਹੈ।
ਤੇਰਾ ਬਾਪੂ ਆ। ਬਾਪੂ ਕਿਹਨੇ ਐਕਸ ਸਰਪੰਚ ਕਿਹਨੇ ਲਿਖਾਇਆ? ਇਹ ਜਾਣ ਬੁੱਝ ਕੇ ਲਿਖਾਤਾ ਉਹਨਾਂ ਨੇ, ਹਨਾ? ਰਮੇਸ਼ ਚੰਦ ਸ਼ਰਮੇ ਨੇ ਲਿਖਾਇਆ। ਉਹ ਤੈਨੂੰ ਸਾਬਕਾ ਸਰਪੰਚ ਬਣਾਉਣ ਨੂੰ ਫਿਰਦਾ ਵਾ। ਮੇਰਾ ਬਾਪੂ ਤਾਂ ਸਾਬਕਾ ਸਰਪੰਚ ਥੋੜੀ ਆ, ਮੌਜੂਦਾ ਸਰਪੰਚ ਆ। ਹੁਣ ਬਾਪੂ ਵੋਟਾਂ ਆ ਰਹੀਆਂ ਮੂਹਰੇ, ਸਰਕਾਰ ਨੇ ਥੋੜੇ ਦਿਨਾਂ ਨੂੰ ਨੋਟੀਫਿਕੇਸ਼ਨ ਜਾਰੀ ਕਰ ਦੇਣੇ ਆ। ਸਰਪੰਚ ਹੀ ਖੜਨਾ ਫਿਰ, ਜਿੱਤਣਾ ਵੀ ਆ। ਬਸ ਠੀਕ। ਚੱਲ ਬਾਪੂ, ਹੁਣ ਰੇਡੂਆ ਦੇ ਦੇ ਮੈਨੂੰ। ਹੋਰ ਬਾਪੂ ਖੁਸ਼ ਆ?
ਖੁਸ਼।
ਠੀਕ ਆ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਰੱਬ ਦੇਖਿਆ ਤਾਂ ਕਿਤੇ ਹੈ ਨਹੀਂ, ਪਰ ਰੱਬ ਦੇ ਅਸੀਂ ਨਾਲ ਹੀ ਰਹਿੰਦੇ ਹਾਂ, 24 ਘੰਟੇ ਰੱਬ ਦੇ ਦਰਸ਼ਨ ਕਰਦੇ ਹਾਂ। ਉਹ ਰੱਬ ਤਾਂ ਪਤਾ ਨਹੀਂ ਕਿਹੋ ਜਿਹਾ ਹੋਊ, ਪਰ ਆਹ ਰੱਬ ਵਰਗਾ ਉਹ ਰੱਬ ਲਾਜ਼ਮੀ ਹੋਊਗਾ, ਕਿਉਂਕਿ ਜਿੱਦਾਂ ਦਾ ਬਾਪੂ ਗੋਪਾਲ ਦਾ ਸੁਭਾਅ, ਬਾਪੂ ਗੋਪਾਲ ਆ, ਰੱਬ ਇਹ ਤੋਂ ਅਲੱਗਾ ਨਹੀਂ ਹੋ ਸਕਦਾ, ਰੱਬ ਇਹ ਤੋਂ ਵੱਖਰਾ ਨਹੀਂ ਹੋ ਸਕਦਾ। ਅਰਦਾਸ ਕਰਿਓ ਸਾਡੇ ਇਸ ਰੱਬ ਲਈ। ਹਰਦਮ ਹੱਸਦਾ, ਹਰਦਮ ਮੁਸਕਰਾਉਂਦਾ, ਖੁਸ਼ ਹੱਸਦਾ, ਸਾਰੀ ਜ਼ਿੰਦਗੀ ਗੋਹਾ ਚੱਕਦਾ ਰਿਹਾ, ਹੱਸਦਾ ਹੀ ਰਿਹਾ। ਸਾਰੀ ਜ਼ਿੰਦਗੀ ਕੁੱਟ ਖਾਂਦਾ ਰਿਹਾ, ਰੋਣ ਦੀ ਬਜਾਏ ਹੱਸਦਾ ਹੀ ਰਿਹਾ। ਕਰਿਓ ਅਰਦਾਸ ਸਾਡੇ ਬਾਪੂ ਗੋਪਾਲ ਸਿੰਘ ਲਈ, ਬਾਪੂ ਸਰਪੰਚ ਸਾਡੇ ਗੋਪਾਲ ਸਿੰਘ ਲਈ ਅਰਦਾਸ ਕਰਿਓ, ਚੜ੍ਹਦੀ ਕਲਾ ਲਈ ਅਰਦਾਸ ਕਰਿਓ। ਕਿਉਂ ਬਾਪੂ ਸਰਪੰਚ ਆ? ਠੀਕ ਹੈ ਫਿਰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਬਾਪੂ ਠੀਕ ਆ ਫਿਰ?
ਵੱਖ-ਵੱਖ ਖੇਤਰਾਂ ਦੇ ਉੱਤੇ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਸੀ ਜੀ, ਬਹੁਤ ਸਾਰੀਆਂ ਪ੍ਰਾਪਤੀਆਂ। ਹਾਂ, ਇਸੇ ਕਰਕੇ ਸਾਡੀਆਂ ਸਰਕਾਰਾਂ ਜਿਹੜੀਆਂ ਹੈ ਸਮੇਂ ਦੀਆਂ, ਵੱਖ-ਵੱਖ ਯੋਜਨਾਵਾਂ, ਵੱਖ-ਵੱਖ ਪ੍ਰੋਗਰਾਮ ਜਿਹੜੇ ਹੈ, ਉਹਨਾਂ ਨੂੰ ਉਲੀਕਦੀ ਹੈ।